ਅਜੇ ਵਿਰੋਧ ਹੋਇਆ ਨਹੀਂ ਹੈ ਅਜੇ ਤਾਂ ਟ੍ਰੇਲਰ ਹੈ ਬਹੁਤ ਬੇਸ਼ਮਾਰ ਤੰਦੌਲਤ ਪੈਸਾ ਪਦਾਰਤ ਹੁੰਦਾ ਹੈ ਉਹ ਫਿਰ ਦੂਜਿਆਂ ਨੂੰ ਐਵੇਂ ਹੀ ਸਮਝਦੇ ਐ ਹਰ ਬੰਦੇ ਚ ਦਾਮ ਵਾਲਾ ਬੰਦਾ ਹੁੰਦਾ ਹੈ ਰਿਕਸ਼ੇ ਵਾਲੇ ਨਾਲ ਵੀ ਯੱਪ ਪਾ ਲਈਏ ਨਾ ਕਿ ਫਿਰ ਉਹ ਫਿਰ ਪਤਾ ਲੱਗਦਾ ਵੀ ਅਗਲਾ ਰਿਕਸ਼ੇ ਵਾਲਾ ਕਮਜ਼ੋਰ ਹੈ ਕਿ ਨਹੀਂ ਅਜੇ ਵਿਰੋਧ ਹੋਇਆ ਨਹੀਂ ਹੈ ਅਜੇ ਤਾਂ ਟ੍ਰੇਲਰ ਹੈ ਅਜੇ ਤਾਂ ਅੱਗੇ-ਅੱਗੇ ਵੇਖਣਗੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਜਿਸ ਪ੍ਰਕਾਰ ਦਾ ਵਿਤਕਰਾ ਕੀਤਾ ਹੈ ਜਿਸ ਪ੍ਰਕਾਰ ਦਾ ਦੇਸ਼ ਦੇ ਅੰਦਰ ਤੇ ਨਾਲ ਅਨਿਆਇ ਕੀਤਾ ਹੈ ਜਿਸ ਪ੍ਰਕਾਰ ਕਿਸਾਨ ਨidhi ਯੋਜਨਾ ਦੇ ਤਹਿਤ 18 ਲੱਖ ਲੋਕਾਂ ਦੇ ਅਕਾਊਂਟ ਬੰਦ ਕਰ ਦਿੱਤੇ ਗਏ ਸੋ ਹਜੇ ਵਿਰੋਧ ਹੋਇਆ ਨਹੀਂ ਹੈ ਜਾਖੜ ਸਾਹਿਬ ਦਾ ਹਜੇ ਹੋਣਾ ਹੈ ਔਰ ਜਾਖੜ ਸਾਹਿਬ ਕੋਈ ਕਮਜ਼ੋਰ ਨਹੀਂ ਹੁੰਦਾ ਹੈ ਕਿਸੇ ਨੂੰ ਕਮਜ਼ੋਰ ਨਾ ਸਮਝੋ ਕਈ ਵਾਰੀ ਇਹ ਹੋ ਜਾਂਦਾ ਹੈ ਕਿ ਭੁਲੇਖਾ ਜਾ ਪੈ ਜਾਂਦਾ ਹੈ ਬੰਦੇ ਨੂੰ ਜਿਹੜੇ ਪੁਰਾਣੇ ਵੱਡੇ ਬੰਦੇ ਹਨ ਨਾ ਜਿਨ੍ਹਾਂ ਕੋਲੇ ਬਹੁਤ ਬੇਸ਼ਮਾਰ ਤੰਦੌਲਤ ਪੈਸਾ ਪਦਾਰਤ ਹੁੰਦਾ ਹੈ ਉਹ ਫਿਰ ਦੂਜਿਆਂ ਨੂੰ ਐਵੇਂ ਹੀ ਸਮਝਦੇ ਐ ਸੋ ਅੱਜ ਕੱਲ ਕੋਈ ਐਵੇਂ ਨਹੀਂ ਹਰ ਬੰਦੇ ਚ ਦਾਮ ਵਾਲਾ ਬੰਦਾ ਹੁੰਦਾ ਰਿਕਸ਼ੀ ਵਾਲੇ ਨਾਲ ਵੀ ਯੱਬ ਪਾ ਲਈਏ ਨਾ ਕਿਹ ਜਿਹੇ ਫਿਰ ਉਹ ਫਿਰ ਪਤਾ ਲੱਗਦਾ ਵੀ ਅਗਲਾ ਰਿਕਸ਼ੀ ਵਾਲਾ ਕਮਜ਼ੋਰ ਹੈ ਕਿ ਨਹੀਂ ਕਮਜ਼ੋਰ ਸੋ ਅਗਵਾਈ ਕਰਨੀ ਚਾਹੀਦੀ ਸੀ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਆਂਦਾਤਾ ਦੀ ਅਗਵਾਈ ਕਰਨੀ ਚਾਹੀਦੀ ਸੀ ਹਾਲਾਂਕਿ ਜਾਖੜ ਸਾਹਿਬ ਦਾ ਪੂਰਨ ਜੋਰ ਲੱਗਿਆ ਪਿਆ ਹੈ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਕਰਾਉਣ ਕਿਉਂਕਿ ਜਾਖੜ ਸਾਧੀ ਹੋਣ ਕਿਉਂ ਬਚਨੀ ਤਾਂ ਇਹ ਨਹੀਂ ਇੱਕ ਸੀਟ ਵੀ ਨਹੀਂ ਆਉਂਦੀ ਲੱਗਦੀ ਉਹਨਾਂ ਨੂੰ ਲੱਗਦਾ ਵੀ ਇਕੱਠੇ ਹੋ ਜਾਈਏ ਤਾਂ ਸ਼ਾਇਦ ਕੋਈ ਇੱਕ ਅਧੀ ਸੀਟ ਆ ਜੇ ਕੇਵਲ ਜਾਖੜ ਸਾਹਿਬ ਤੇ ਇੱਕ ਸਰਦਾਰ ਅਮਰਿੰਦਰ ਸਿੰਘ ਜੀ ਤੇ ਕਈ ਬੰਦੇ ਜਿਹੜੇ ਪਾਕਿਸਤਾਨ ਵਾਲੇ ਐ ਉਹ ਜੋੜ ਰਹੇ ਐ ਆਦਰਵਾਈਜ਼ ਜਿਹੜਾ ਪਿਓਰ ਬੀਜੇਪੀ ਵਾਲੇ ਬੰਦੇ ਸੀਗੇ ਉਹ ਤਾਂ ਇਸ ਕਲ ਤੋਂ ਦੁਖੀ ਨਹੀਂ ਸੋ ਇਹਨਾਂ ਦਾ ਜੋਰ ਲੱਗਿਆ ਪਿਆ ਵੀ ਕਿਤੇ ਨਾ ਕਿਤੇ ਸਾਡੀ ਦਾਲ ਗਲ ਜੂ ਸਾਡੇ ਨਾਲ ਤਾਂ ਜਿਹੜੇ ਟੁੱਟ ਕੇ ਗਏ ਸੀ ਉਹਦੇ ਆ ਗਏ ਜੀ ਉਹ ਵੀ ਜਾਖੜ ਸਾਹਿਬ ਉਹਨਾਂ ਨੂੰ ਆਪਦਾ ਵਾਸਤਾ ਦੇ ਕੇ ਕਿ ਮੈਂ ਤੁਹਾਨੂੰ ਮੰਤਰੀ ਬਣਾਇਆ ਮੈਂ ਰਾਹੁਲ ਜੀ ਨੂੰ ਕਿਹਾ ਗੁੰਮਰਾ ਕਰਕੇ ਲੈ ਗਏ ਸੀ ਉਦੋਂ ਸਾਰੇ ਦੇ ਸਾਰੇ ਸਾਡੇ ਨਾਲ ਆ ਗਏ ਹਜੇ ਤਾਂ ਹੋਰ ਆਉਣੇ ਬਾਕੀ ਐ ਤੁਸੀਂ ਦੇਖਿਓ ਹੁੰਦਾ ਕੀ ਐ ਹਜੇ ਵਿਰੋਧ ਹੋਇਆ ਨਹੀਂ ਐ ਹਜੇ ਤਾਂ ਟ੍ਰੇਲਰ ਐ ਬਹੁਤ ਬੇਸ਼ਮਾਰ ਤਾਂ ਅੰਦੌਲਤ ਪੈਸਾ ਪਦਾਰਤ ਹੁੰਦਾ ਐ ਉਹ ਫੇਰ ਦੂਜਿਆਂ ਨੂੰ ਐਵੇਂ ਹੀ ਸਮਝਦੇ ਐ ਹਰ ਬੰਦੇ ਚ ਦਾਮ ਵਾਲਾ ਬੰਦਾ ਹੁੰਦਾ ਰਿਕਸ਼ੀ ਵਾਲੇ ਨਾਲ ਵੀ ਯੱਪ ਪਾ ਲਈਏ ਨਾ ਕਿ ਫਿਰ ਉਹ ਫੇਰ ਪਤਾ ਲੱਗਦਾ ਵੀ ਅਗਲਾ ਰਿਕਸ਼ੀ ਵਾਲਾ ਕਮਜ਼ੋਰ ਹੈ ਕਿ ਨਹੀਂ ਹਜੇ ਵਿਰੋਧ ਹੋਇਆ ਨਹੀਂ ਹੈ ਹਜੇ ਤਾਂ ਟ੍ਰੇਲਰ ਹੈ ਹਜੇ ਤਾਂ ਅੱਗੇ-ਅੱਗੇ ਵੇਖਣਗੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਜਿਸ ਪ੍ਰਕਾਰ ਦਾ ਵਿਤਕਰਾ ਕੀਤਾ ਹੈ ਜਿਸ ਪ੍ਰਕਾਰ ਦਾ ਦੇਸ਼ ਦੇ ਆਂਧਾ ਤੇ ਨਾਲ ਅਨਿਆਂ ਕੀਤਾ ਹੈ ਜਿਸ ਪ੍ਰਕਾਰ ਕਿਸਾਨ ਨidhi ਯੋਜਨਾ ਦੇ ਤਹਿਤ 18 ਲੱਖ ਲੋਕਾਂ ਦੇ ਅਕਾਊਂਟ ਬੰਦ ਕਰ ਦਿੱਤੇ ਗਏ। ਸੋ ਹਜੇ ਵਿਰੋਧ ਹੋਇਆ ਨਹੀਂ ਹੈ, ਜਾਖੜ ਸਾਹਿਬ ਦਾ ਹਜੇ ਹੋਣਾ ਹੈ। ਔਰ ਜਾਖੜ ਸਾਹਿਬ ਕੋਈ ਕਮਜ਼ੋਰ ਨਹੀਂ ਹੁੰਦਾ ਹੈ। ਕਿਸੇ ਨੂੰ ਕਮਜ਼ੋਰ ਨਾ ਸਮਝੋ। ਕਈ ਵਾਰੀ ਇਹ ਹੋ ਜਾਂਦਾ ਹੈ ਕਿ ਭੁਲੇਖਾ ਜਾ ਪੈ ਜਾਂਦਾ ਹੈ ਬੰਦੇ ਨੂੰ ਜਿਹੜੇ ਪੁਰਾਣੇ ਵੱਡੇ ਬੰਦੇ ਹਨ ਨਾ ਜਿਨ੍ਹਾਂ ਕੋਲੇ ਬਹੁਤ ਬੇਸ਼ਮਾਰ ਧਨ-ਦੌਲਤ, ਪੈਸਾ, ਪਦਾਰਤ ਹੁੰਦਾ ਹੈ ਉਹ ਫਿਰ ਦੂਜਿਆਂ ਨੂੰ ਐਵੇਂ ਹੀ ਸਮਝਦੇ ਹੈ। ਸੋ ਅਜੇ ਕੋਈ ਐਵੇਂ ਨਹੀਂ ਹੈ ਹਰ ਬੰਦੇ ਚ ਦਾਮ ਵਾਲਾ ਬੰਦਾ ਹੁੰਦਾ ਹੈ ਰਿਕਸ਼ੀ ਵਾਲੇ ਨਾ ਵੀ ਯੱਬ ਪਾ ਲਈਏ ਨਾ ਕਈ ਵਾਰੀ ਫਿਰ ਉਹ ਫਿਰ ਪਤਾ ਲੱਗਦਾ ਵੀ ਅਗਲਾ ਰਿਕਸ਼ੀ ਵਾਲਾ ਕਮਜ਼ੋਰ ਹੈ ਕਿ ਨਹੀਂ ਕਮਜ਼ੋਰ ਸੋ ਅਗਵਾਈ ਕਰਨੀ ਚਾਹੀਦੀ ਸੀ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਆਂਦਾ ਤਾਂ ਦੀ ਅਗਵਾਈ ਕਰਨੀ ਚਾਹੀਦੀ ਸੀ ਹਾਲਾਂਕਿ ਜਾਖੜ ਸਾਹਿਬ ਦਾ ਪੂਰਨ ਜੋਰ ਲੱਗਿਆ ਪਿਆ ਹੈ ਅਕਾਲੀ ਦਲ ਦਾ ਤੇ ਭਾਜਪਾ ਦਾ ਸਮਝੌਤਾ ਕਰਾਉਣ ਕਿਉਂਕਿ ਜਾਖੜ ਸਾਧੀ ਹੋਣ ਕਿਉਂ ਬਚਨੀ ਤਾਂ ਇਹ ਨਹੀਂ ਇੱਕ ਸੀਟ ਵੀ ਨਹੀਂ ਆਉਂਦੀ ਲੱਗਦੀ ਉਹਨਾਂ ਨੂੰ ਲੱਗਦਾ ਵੀ ਇਕੱਠੇ ਹੋ ਜਾਈਏ ਤਾਂ ਸ਼ਾਇਦ ਕੋਈ ਇੱਕ ਅਧੀ ਸੀਟ ਆ ਜਾਏ ਕੇਵਲ ਜਾਖੜ ਸਾਹਿਬ ਤੇ ਇੱਕ ਸਰਦਾਰ ਅਮਰਿੰਦਰ ਸਿੰਘ ਜੀ ਤੇ ਕਈ ਬੰਦੇ ਜਿਹੜੇ ਪਾਕਿਸਤਾਨ ਵਾਲੇ ਐ ਉਹ ਜੋੜ ਰਹੇ ਐ ਅਦਰਵਾਈਜ਼ ਜਿਹੜਾ ਪਿਓਰ ਬੀਜੇਪੀ ਵਾਲੇ ਬੰਦੇ ਸੀਗੇ ਉਹ ਤਾਂ ਇਸ ਕੱਲ ਤੋਂ ਦੁਖੀ ਨੇ ਸੋ ਇਹਨਾਂ ਦਾ ਜ਼ੋਰ ਲੱਗਿਆ ਪਿਆ ਵੀ ਕਿਤੇ ਨਾ ਕਿਤੇ ਸਾਡੀ ਦਾਲ ਗਲ ਜੂ ਸਾਡੇ ਨਾਲ ਤਾਂ ਜਿਹੜੇ ਟੁੱਟ ਕੇ ਗਏ ਸੀ ਉਹਦੇ ਆਗੇ ਜੀ ਉਹ ਵੀ ਜਾਖੜ ਸਾਹਿਬ ਉਹਨਾਂ ਨੂੰ ਆਪਦਾ ਵਾਸਤਾ ਦੇ ਕੇ ਕਿ ਮੈਂ ਤੁਹਾਨੂੰ ਮੰਤਰੀ ਬਣਾਇਆ ਮੈਂ ਰਾਹੁਲ ਜੀ ਨੂੰ ਕਿਹਾ ਗੁੰਮਰਾ ਕਰਕੇ ਲੈ ਗਈ ਸੀ ਉਹ ਤਾਂ ਸਾਰੇ ਦੇ ਸਾਰੇ ਸਾਡੇ ਨਾਲ ਆ ਗਏ ਹਜੇ ਤਾਂ ਹੋਰ ਆਉਣੇ ਬਾਕੀ ਆ ਤੁਸੀਂ ਦੇਖਿਓ ਹੁੰਦਾ ਕੀ ਹੈ